ਸਰ, ਥੋੜਾ ਮਾਮਲਾ ਬਰੀਫ ਕਰ ਦਿਓ ਕਿ ਸਰ ਹੋਇਆ ਕੀ ਹੈ ਜੀ?
ਬੰਦੇ ਨੂੰ ਲੈ ਕੇ ਜਾ ਰਹੇ ਹੋ, ਕੀ ਨਾਮ ਕੀ ਇਹਦਾ? ਵੀ ਕੀ ਮਾਮਲਾ ਕੀ ਸੀਗਾ? ਇਹਨੂੰ ਰਿਸ਼ਵਤ ਹੋਇਆ ਹੈਗਾ, ਕੀ ਹੈਗਾ ਵਾ? ਰੈਡ ਹੈਂਡਡ ਹੋਇਆ ਸੀਗਾ? ਹਾਂਜੀ, ਰੈਡ। ਅੱਛਾ, ਤੇ ਇਹ ਕਿੰਨੀ ਰਿਸ਼ਵਤ ਦਾ ਮਾਮਲਾ ਹੈ? ਨਾਲ ਦਸ ਹਜ਼ਾਰ। ਸੋ ਦਸ ਹਜ਼ਾਰ ਰੁਪਏ ਰਿਸ਼ਵਤ ਦਾ ਮਾਮਲਾ ਹੈਗਾ।
ਇੱਕ ਐਮ ਐਲ ਆਰ ਕਟਾਉਣ ਨੂੰ ਲੈ ਕੇ ਇੱਕ ਆਰੋਪੀ ਫੜਿਆ ਹੈ। ਦੱਸਿਆ ਜਾ ਰਿਹਾ ਕਿ ਅ, ਸੰਵੇਦਨਾ ਦੇ ਵਿੱਚ ਕੋਈ ਜਤਿੰਦਰ ਨਾਂ ਦਾ ਹੈ। ਸਰ, ਕੀ ਪੂਰਾ ਮਾਮਲਾ ਕੀ ਹੈ ਸਰ, ਬਰੀਫ ਕਰ ਦਿਓ।
ਉਹਦੇ ਵਿੱਚ ਮੈਨੂੰ ਵੀ ਮ, ਜਿਹੜਾ ਹੈਗਾ ਆ, ਉਹਨਾਂ ਦੀ ਟੀਮ ਆਈ ਸੀ ਵਿਜੀਲੈਂਸ ਦੀ, ਜੋ ਉਹਨਾਂ ਵੱਲੋਂ ਮਤਲਬ ਮੈਨੂੰ ਦੱਸਿਆ ਗਿਆ ਕਿ ਕੋਈ ਸਵੇਰੇ ਬੰਦਾ ਪਰਚਾ ਕਟਵਾਉਣ ਆਇਆ ਸੀ ਅਤੇ ਉਹਨਾਂ ਦੇ ਦੱਸਣ ਮੁਤਾਬਕ ਜੋ ਵੀ ਮਤਲਬ ਹੈਗਾ ਸੀ, ਉਹਦੇ ਵਿੱਚ ਉਹਨਾਂ ਨੇ ਜਤਿੰਦਰ ਨਾਮ ਦੇ ਆਰੋਪੀ ਨੂੰ ਜਿਹੜਾ ਹੈਗਾ ਆ ਗ੍ਰਿਫਤਾਰ ਕੀਤਾ ਹੈਗਾ ਅਤੇ ਬਾਕੀ ਮ- ਜਿਹੜਾ ਹੈਗਾ ਡਾਕਟਰ ਸਾਹਿਬ ਵੱਲੋਂ ਵੀ ਇੰਸ਼ੋਰੈਂਸ ਦਵਾਈ ਗਈ ਹੈ ਕਿ ਉਹ ਜਿਹੜਾ ਹੈਗਾ ਪੂਰੀ ਤਰ੍ਹਾਂ ਇਸ ਇਨਵੈਸਟੀਗੇਸ਼ਨ ਦੇ ਵਿੱਚ ਕੋਆਪਰੇਟ ਕਰਨਗੇ।
ਹੂੰ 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 ਹੂੰ
ਔਰ ਸਾਡਾ ਜਿਹੜਾ ਸਿਵਲ ਹਸਪੀਟਲ ਦਾ ਕੋਈ ਵੀ ਇੱਦਾਂ ਦੀ ਕਿਸੇ ਵੀ ਐਕਟੀਵਿਟੀ ਨੂੰ ਪ੍ਰਮੋਟ ਨਹੀਂ ਕਰਦਾ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਤੋਂ ਵੀ ਇੱਦਾਂ ਦੇ ਪੈਸੇ ਲਏ ਜਾਣ। ਹਾਂ, ਜਿਹੜਾ ਬੰਦੇ ਨੇ ਪੈਸੇ ਲਏ ਆ, ਆਪੇ ਭੁਗਤੇਗਾ ਜੀ।
ਹੂੰ ਸਰ, ਇਹ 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 ਵਿਅਕਤੀ ਪਹਿਲਾਂ ਵੀ ਕਦੀ ਇੱਦਾਂ ਦਾ ਕੋਈ ਮਾਮਲਾ ਆਇਆ ਵਾ ਵੀ ਜਿੱਦਾਂ ਐਮ ਐਲ ਆਰ ਕਟਾਉਣ ਦੇ ਪਰਚੀਆਂ ਦੇ ਨਾਂ 'ਤੇ ਜਿਹੜਾ ਲੋਕਾਂ ਕੋਲ ਪੈਸੇ ਲਏ ਜਾਂਦੇ? ਦੱਸਿਆ ਜਾ ਰਿਹਾ ਕਿ ਦਸ ਹਜ਼ਾਰ ਰੁਪਇਆ ਮੰਗਿਆ ਸੀ ਅਤੇ ਐਮ ਐਲ ਆਰ ਹੋਣ ਤੋਂ ਬਾਅਦ ਜਦੋਂ ਗੁਲਾਬੀ ਪਰਚੀ ਜਿਹੜੀ ਹੈ ਉਹ ਦੇਣੀ ਸੀ ਤਾਂ ਸੱਤ ਹਜ਼ਾਰ ਰੁਪਏ ਦੀ ਹੋਰ ਮੰਗ ਕੀਤੀ, ਜਿਸ ਤੋਂ ਬਾਅਦ ਇਹ ਜਿਹੜਾ ਵਿਜੀਲੈਂਸ ਬਿਊਰੋ ਨੇ ਆਰੋਪੀ ਨੂੰ।
ਨਹੀਂ, ਪਹਿਲਾਂ ਮੇਰੇ ਮਾਮਲੇ 'ਚ ਕਦੀ ਇੱਦਾਂ, ਮੇਰੇ ਨੌਲੇਜ ਦੇ ਵਿੱਚ ਕਦੀ ਕੋਈ ਇੱਦਾਂ ਦਾ ਮਾਮਲਾ ਨਹੀਂ ਆਇਆ।
ਹੂੰ
ਐਜ਼ ਏ ਰੂਟੀਨ ਜਿਹੜਾ ਹੈਗਾ ਆ, ਸਾਡੇ ਉੱਥੇ ਜਿਹੜੇ ਵੀ ਡਾਕਟਰ ਸਾਹਿਬ ਕੋਲੇ ਸਟਾਫ ਨਰਸ ਜਾਂ pharmacist, whosoever the person duty 'ਤੇ ਹੁੰਦਾ ਆ, ਤਿੰਨ ਜਿਹੜੀਆਂ ਹੈਗੀਆਂ, ਤਿੰਨ ਸੌ ਰੁਪਇਆ ਉਹਦੀ ਸਰਕਾਰੀ ਫੀਸ ਹੈ, ਡੇਢ ਸੌ ਰੁਪਇਆ ਜੇ ਉਹਦੇ ਸਟਿਚ ਲੱਗਣੇ ਆ ਅਤੇ ਉਹਦੇ ਉਹਨੇ ਜਮ੍ਹਾਂ ਕਰਵਾਉਣੇ ਹੁੰਦੇ ਆ। ਐਂਡ ਉਸ ਤੋਂ ਬਾਅਦ ਜਿਹੜੀ ਹੈਗੀ ਇੱਕ ਪਰਚੀ ਬਕਾਇਦਾ ਡਾਕਟਰ ਦੇ ਰਜਿਸਟਰ 'ਚ ਲੱਗਦੀ, ਇੱਕ ਅਸੀਂ ਪੇਸ਼ੈਂਟ ਨੂੰ ਦੇ ਦਿੰਦੇ ਹਾਂ ਔਰ ਤੀਜੀ ਪਰਚੀ ਜਿਹੜੀ ਹੈਗੀ ਆ ਸਾਡੇ ਕੈਸ਼ ਬੁੱਕ ਦੇ ਰਿਕਾਰਡ 'ਚ ਹੁੰਦੀ ਆ।
ਸਰ, ਸੂਤਰਾਂ ਤੋਂ ਜਾਣਕਾਰੀ ਹੈਗੀ ਕੁਝ ਵਿਅਕਤੀ ਐਸੇ ਹੈਗੇ ਨੇ ਜਿਹੜੇ ਇੱਥੇ ਅ, ਇਹੋ ਜਿਹਾ ਕਾਰੋਬਾਰ ਕਰਦੇ ਨੇ, ਲੋਕਾਂ ਦੀ ਐਮ ਐਲ ਆਰ ਕਟਾਉਣ ਦੇ ਨਾਂ 'ਤੇ ਪੈਸੇ ਲੈਂਦੇ ਨੇ।
ਜਿਹੜੇ ਹੈਗੇ ਆ ਜੀ, black sheep should be identified. ਅਸੀਂ ਉਹਨਾਂ ਚੀਜ਼ਾਂ ਨੂੰ ਮਤਲਬ ਇੱਦਾਂ ਦੇ ਬੰਦਿਆਂ ਨੂੰ ਕਦੀ ਵੀ ਪ੍ਰੋਟੈਕਟ ਨਹੀਂ ਕਰਦੇ, ਨਾ ਹੀ ਅਸੀਂ ਕਰਾਂਗੇ।
ਹੂੰ ਸਰ, ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਜਾਏਗੀ ਉਸ ਵਿਅਕਤੀ ਅ, ਦੇ ਖਿਲਾਫ ਵਿਜੀਲੈਂਸ ਤਾਂ ਚੱਕ
ਪੁਲਿਸ ਵਾਲੇ ਉਹਨੂੰ ਲੈ ਗਏ ਜੀ, ਹੁਣ ਇਸ ਤੋਂ ਵੱਡੀ ਕਾਰਵਾਈ ਹੁਣ ਹੋਰ ਕੀ ਹੋਏਗੀ?
ਤੇ ਸਰ, ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਸਾਰੇ ਆਪਣੇ ਵਰਕਰ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰਾ ਮੈਸੇਜ ਜੀ ਬੜਾ ਕਲੀਅਰ ਸਟ੍ਰੇਟ ਫਾਰਵਰਡ ਹੁੰਦਾ ਹੈਗਾ ਆ ਕਿ ਆਪਣੀ ਇਮਾਨਦਾਰੀ ਨਾਲ ਡਿਊਟੀ ਕਰੋ, ਇਨਸਾਨ ਨੂੰ ਇਨਸਾਨ ਸਮਝੋ ਔਰ ਸਾਰੇ ਬੰਦੇ ਜਿਹੜੀ ਆ, ਚਾਹੇ ਪੇਸ਼ੈਂਟ ਵੀ ਆਉਂਦੇ ਆ, ਚਾਹੇ ਡਾਕਟਰ ਵੀ ਆਉਂਦੇ ਆ, ਚਾਹੇ ਸਾਡੇ ਸਟਾਫ ਨਰਸਿਸ ਵੀ ਆ, ਫਾਰਮਾਸਿਸਟ ਵੀ ਆ, ਕਲਾਸ ਫੋਰ ਵੀ ਆ, ਇਨਸਾਨ ਨੂੰ ਇਨਸਾਨ ਦੇ ਨਾਲ ਅੱਛਾ ਬਿਹੇਵ ਕਰਨਾ ਚਾਹੀਦਾ।
ਹੂੰ
ਜੇ ਇਨਸਾਨ ਹੀ ਇਨਸਾਨ ਦੇ ਨਾਲ ਅੱਛਾ ਬਿਹੇਵ ਕਰੇਗਾ ਤਾਂ ਆਪਾਂ ਜਾਨਵਰਾਂ ਤੋਂ ਕੀ।
ਠੀਕ ਹੈ ਸਰ, ਧੰਨਵਾਦ ਸਰ।